ਜਿਹਦੇ 'ਚ ਮੇਰੇ ਦੀਦੀ ਗੁਰੂ ਮਾਂ ਨੇ ਕੁਛ ਇਲਜ਼ਾਮ ਮੇਰੇ ਤੇ ਲਾਏ। ਉਹਨਾਂ ਨੇ ਕਿਹਾ ਵੀ ਮੈਨੂੰ ਉਹ ਤੋਂ ਜਾਨ ਤੋਂ ਖਤਰਾ ਹੈ। ਓਨੇ ਚਿਰ ਲਈ ਵੀਨਾ ਕੁਮਾਰੀ ਭਵਨੇਸ਼ਵਰੀ ਨੰਦਗਿਰੀ ਜੀ ਨੂੰ ਸ਼੍ਰੀ ਹਿੰਦੂ ਤਖਤ ਆਪਣੇ ਨਿਆਇਧੀਸ਼ ਦੇ ਪਦ ਤੋਂ ਮੁਕਤ ਕਰਦਾ ਹੈ। ਉਹਨਾਂ ਨੂੰ ਨਿਸ਼ਪਕਸ਼ ਕੀਤਾ ਜਾਂਦਾ ਅੱਜ ਤੋਂ। ਦੀਦੀ ਦੀ ਦਿਮਾਗੀ ਹਾਲਤ ਨੂੰ ਦੇਖਦਿਆਂ ਹੋਇਆਂ, ਕਿਉਂਕਿ ਕਾਫੀ ਪਰੇਸ਼ਾਨ ਨੇ, ਤੇ ਉਹਨਾਂ ਦੇ ਖਿਲਾਫ ਕ੍ਰਿਮੀਨਲ ਕੰਪਲੇਂਟਸ ਨੂੰ ਦੇਖਦਿਆਂ ਹੋਇਆਂ, ਜਿਹੜਾ ਸ਼੍ਰੀ ਹਿੰਦੂ ਤਖਤ ਰਜਿਸਟਰਡ ਹੋਇਆ ਸੀ, ਉਹ ਅਮਿਤ ਸ਼ਰਮਾ ਜੀ ਤੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਨਾਂ ਤੇ ਹੋਇਆ ਸੀ 17 'ਚ। ਵੀ ਦੀਦੀ ਗੁਰੂ ਮਾਂ ਨੂੰ ਧਰਮਾਧੀਸ਼ ਅਸੀਂ 6 ਬੰਦਿਆਂ ਨੇ ਬਣਾਇਆ ਸੀ, ਕਿਉਂਕਿ ਮੈਂ ਤਖਤ ਪ੍ਰਮੁੱਖ ਹਾਂ। ਹੋਰ ਸੰਗਠਨਾਂ ਨੇ ਵੀ ਉਹਨਾਂ ਨੂੰ, ਮੈਨੂੰ ਪਤਾ ਲੱਗਿਆ ਅੱਜ ਵੀ ਜਿੰਨੀਆਂ ਉਹਨਾਂ ਕੋਲ ਜ਼ਿੰਮੇਵਾਰੀਆਂ ਸੀ, ਉਹ ਸਾਰੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਕਰਤਾ। ਜਦੋਂ ਦਿਮਾਗੀ ਹਾਲਤ ਠੀਕ ਨਾ ਹੋਏ, ਫਿਰ ਮਨੁੱਖ ਦੀ ਸੇਵਾ ਕਰਨੀ ਪੁੱਤਰਾਂ ਦਾ ਫਰਜ਼ ਬਣਦਾ ਹੈ ਤੇ ਅਸੀਂ ਉਹਨਾਂ ਨੂੰ ਜ਼ਿੰਮੇਵਾਰੀਆਂ ਮੁਕਤ ਜਿਹੜੀਆਂ ਅੱਜ ਕੀਤਾ। ਦੇਖੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਮੈਂ ਲੇਟ ਲਈ ਮਾਫੀ ਮੰਗਦਾ, ਕਿਉਂਕਿ ਅੱਜ ਸ਼੍ਰੀ ਹਿੰਦੂ ਤਖਤ ਦਾ ਸਥਾਪਨਾ ਦਿਵਸ ਸੀ, ਜਿਹਦੇ ਸਬੰਧ ਦੇ ਵਿੱਚ ਸ਼ਹਿਰ ਦੇ ਵਿੱਚ ਵੱਖ-ਵੱਖ ਏਰੀਏ 'ਚੋਂ ਹੁੰਦਾ ਹੋਇਆ ਮੈਂ ਕਾਲੀ ਮਾਤਾ ਮੰਦਿਰ ਪਹੁੰਚਿਆ, ਬਾਜ਼ਾਰਾਂ ਦੇ ਵਿੱਚ ਲੇਟ ਹੋ ਗਿਆ ਸਨਮਾਨ ਸਮਾਗਮਾਂ 'ਚ। ਇਸ ਕਰਕੇ ਮੈਂ ਸਾਰੀ ਪ੍ਰੈਸ ਤੋਂ ਮਾਫੀ ਮੰਗਦਾ। ਦੂਜਾ, ਮੈਂ ਤੁਹਾਡੇ ਪ੍ਰੈਸ ਨਾਲ ਇੱਕ ਬਹੁਤ ਜ਼ਰੂਰੀ ਗੱਲ ਦੀ ਸਾਂਝ ਪਾਉਣੀ ਸੀ। ਪਿਛਲੇ ਦਿਨ ਇੱਕ ਵੀਡੀਓ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਮੇਰੇ ਤੱਕ ਪਹੁੰਚੀ ਸੀ, ਜਿਹਦੇ 'ਚ ਮੇਰੇ ਦੀਦੀ ਗੁਰੂ ਮਾਂ ਨੇ ਕੁਛ ਇਲਜ਼ਾਮ ਮੇਰੇ ਤੇ ਲਾਏ। ਉਹਨਾਂ ਨੇ ਕਿਹਾ ਵੀ ਮੈਨੂੰ ਉਹ ਤੋਂ ਜਾਨ ਤੋਂ ਖਤਰਾ ਹੈ। ਤੇ ਕੱਲ੍ਹ ਉਹ 11 ਤਰੀਕ ਨੂੰ ਸ਼੍ਰੀ ਹਿੰਦੂ ਤਖਤ ਦੀ ਯਾਤਰਾ ਵੀ ਕੱਢਣ ਜਾ ਰਹੇ, ਮੈਨੂੰ ਪਤਾ ਲੱਗਿਆ ਜਿਹੜਾ ਸੁਣਨ ਚ ਆਇਆ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਦੱਸਣੀ ਚਾਹੁੰਦਾ ਵੀ ਦੀਦੀ ਗੁਰੂ ਮਾਂ ਨੂੰ ਧਰਮਾਧੀਸ਼ ਅਸੀਂ 6 ਬੰਦਿਆਂ ਨੇ ਬਣਾਇਆ ਸੀ, ਕਿਉਂਕਿ ਮੈਂ ਤਖਤ ਪ੍ਰਮੁੱਖ ਹਾਂ, ਪਹਿਲਾਂ ਵੀ ਸੀ, ਦੀਦੀ ਦੇ ਧਰਮਾਧੀਸ਼ ਬਣਨ ਤੋਂ ਪਹਿਲਾਂ ਵੀ ਤਖਤ ਮੁਖੀ ਮੈਂ ਸੀ। ਜਿਹੜਾ ਸ਼੍ਰੀ ਹਿੰਦੂ ਤਖਤ ਰਜਿਸਟਰਡ ਹੋਇਆ ਸੀ, ਉਹ ਅਮਿਤ ਸ਼ਰਮਾ ਜੀ ਤੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਨਾਂ ਤੇ ਹੋਇਆ ਸੀ 17 'ਚ। 21 ਦੇ ਵਿੱਚ ਗੁਰੂ ਜੀ ਨੇ ਮੈਨੂੰ ਆਲ ਇੰਡੀਆ ਪ੍ਰੈਜ਼ੀਡੈਂਟ ਬਣਾਇਆ ਸੀ। ਠੀਕ ਹੈ, ਮੈਂ ਤਖਤ ਮੁਖੀ ਸ਼ਬਦ ਦੀ ਵਰਤੋਂ ਕਰਨੀ ਚਾਹੁੰਦਾ ਸੀ। ਸਾਰੇ ਭਾਈਚਾਰੇ ਨੇ ਗੁਰੂ ਜੀ ਦੀ ਮ੍ਰਿਤੂ ਤੋਂ ਬਾਅਦ, ਬ੍ਰਹਮਲੀਨ ਹੋਣ ਤੋਂ ਬਾਅਦ ਉਹਦੀ ਅਨੁਮਤੀ ਮੈਨੂੰ ਦਿੱਤੀ, ਪਰ ਪ੍ਰਧਾਨ ਮੈਨੂੰ ਇੰਡੀਆ ਦਾ ਗੁਰੂ ਜੀ ਆਪਣੇ ਜੀਵਤ ਹੁੰਦਿਆਂ ਲਾ ਕੇ ਗਏ ਸੀ। ਦੂਸਰੀ ਗੱਲ, ਦੀਦੀ ਨੂੰ ਧਰਮਾਧੀਸ਼ ਲਾਉਣ ਵਾਲੇ ਸੀ 6 ਬੰਦੇ ਸੀ। ਮੈਂ ਆਪ ਖੁਦ ਬ੍ਰਹਮਾਨੰਦ ਗਿਰੀ, ਮੇਰੇ ਨਾਲ ਅਸ਼ਵਨੀ ਭਾਰਗਵ ਜੀ ਹਰਿਆਣੇ ਤੋਂ, ਜਿਹੜੇ ਸਟੇਟ ਪ੍ਰਮੁੱਖ ਨੇ ਸਾਡੇ ਹਿੰਦੂ ਤਖਤ ਦੇ, ਅਸ਼ਵਨੀ ਸ਼ਰਮਾ ਜੀ ਜਾਗਰਣ ਸੁਧਾਰ ਮੰਡਲ ਵਾਲੇ, ਇੱਕ ਅਮਿਤ ਸ਼ਰਮਾ ਜੀ ਆਪ ਤੂਫਾਨਗਿਰੀ, ਜਿਹੜੇ ਰਜਿਸਟ੍ਰੇਸ਼ਨ ਦੇ ਵਿੱਚ ਗੁਰੂ ਜੀ ਦੇ ਨਾਲ ਸੈਕੰਡ ਪਰਸਨ ਮੈਂਬਰ ਸੀ, ਸਤਿਆਨੰਦ ਗਿਰੀ ਜੀ ਮਹਾਰਾਜ, ਜਿਹੜੇ ਮਹਾਮੰਡਲੇਸ਼ਵਰ ਸੁਪੁੱਤਰ ਸ਼੍ਰੀ ਪੰਚਾਨੰਦ ਗਿਰੀ ਜੀ ਮਹਾਰਾਜ। ਅਸੀਂ ਸਾਰਿਆਂ ਨੇ ਇੱਕ 17 ਤਰੀਕ ਨੂੰ ਇਕੱਤਰਤਾ ਕੀਤੀ ਪਟਿਆਲੇ ਦੇ ਵਿੱਚ। ਦੀਦੀ ਦੀ ਦਿਮਾਗੀ ਹਾਲਤ ਨੂੰ ਦੇਖਦਿਆਂ ਹੋਇਆਂ, ਕਿਉਂਕਿ ਕਾਫੀ ਪਰੇਸ਼ਾਨ ਨੇ, ਤੇ ਉਹਨਾਂ ਦੇ ਖਿਲਾਫ ਕ੍ਰਿਮੀਨਲ ਕੰਪਲੇਂਟਸ ਨੂੰ ਦੇਖਦਿਆਂ ਹੋਇਆਂ, ਜਿਹੜੀਆਂ ਕ੍ਰਿਮੀਨਲ ਕੰਪਲੇਂਟ ਚੱਲ ਰਹੀਆਂ ਨੇ ਪਟਿਆਲਾ ਪੁਲਿਸ ਕੋਲ, ਕਈ ਚੀਜ਼ਾਂ ਦਸਤਾਵੇਜ਼ ਦੇ ਵਿੱਚ ਜਿਹੜੀਆਂ ਹੇਰਾਫੇਰੀਆਂ ਸਾਹਮਣੇ ਆਈਆਂ, ਉਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ 6 ਜਿਹੜੇ ਲੋਕਾਂ ਨੇ ਦੀਦੀ ਨੂੰ ਧਰਮਾਧੀਸ਼ ਲਾਇਆ ਸੀ, ਉਹਨਾਂ ਸਾਰੇ 6 ਲੋਕਾਂ ਨੇ ਨਿਰਣੈ ਕੀਤਾ ਵੀ ਜਦੋਂ ਤੱਕ ਦੀਦੀ ਦੇ ਸਿਰ ਤੋਂ ਇਹ ਦੋਸ਼ ਮੁਕਤ ਨਹੀਂ ਹੋ ਜਾਂਦੇ ਤੇ ਦੀਦੀ ਤਣਾਅ ਦੀ ਜ਼ਿੰਦਗੀ ਚੋਂ ਬਾਹਰ ਨਹੀਂ ਆ ਜਾਂਦੇ, ਓਨੇ ਚਿਰ ਲਈ ਵੀਨਾ ਕੁਮਾਰੀ ਭਵਨੇਸ਼ਵਰੀ ਨੰਦਗਿਰੀ ਜੀ ਨੂੰ ਸ਼੍ਰੀ ਹਿੰਦੂ ਤਖਤ ਆਪਣੇ ਨਿਆਂਧੀਸ਼ ਦੇ ਪਦ ਤੋਂ ਮੁਕਤ ਕਰਦਾ, ਉਹਨਾਂ ਨੂੰ ਨਿਸ਼ਪਕਸ਼ ਕੀਤਾ ਜਾਂਦਾ ਅੱਜ ਤੋਂ। ਜਦੋਂ ਉਹਨਾਂ ਦੀ ਦਿਮਾਗੀ ਹਾਲਤ ਠੀਕ ਹੋ ਜਾਏਗੀ, ਉਹ ਜਿੰਨੇ ਕੰਪਲੇਂਟਸ ਨੇ ਉਹਨਾਂ ਦੇ ਖਿਲਾਫ, ਉਹਨਾਂ ਦੇ ਵਿੱਚੋਂ ਨਿਕਲ ਆਉਣਗੇ, ਉਸ ਤੋਂ ਬਾਅਦ ਦੁਬਾਰਾ ਕੋਈ ਫੈਸਲਾ ਆਮ ਜਨਤਾ 'ਚ, ਆਮ ਲੋਕਾਂ 'ਚ ਲਿਆ ਜਾਏਗਾ। ਇਸੇ ਕਰਕੇ ਉਹਨਾਂ ਫੈਸਲਿਆਂ ਤੋਂ ਜਾਣੂ ਕਰਾਉਣ ਵਾਸਤੇ ਤੁਹਾਨੂੰ ਮੈਂ ਤਕਲੀਫ ਦਿੱਤੀ ਹੈ। ਹੋਰ ਸੰਗਠਨਾਂ ਨੇ ਵੀ, ਉਹਨਾਂ ਨੂੰ ਮੈਨੂੰ ਪਤਾ ਲੱਗਿਆ ਅੱਜ ਵੀ ਜਿੰਨੀਆਂ ਉਹਨਾਂ ਕੋਲ ਜ਼ਿੰਮੇਵਾਰੀਆਂ ਸੀ, ਉਹ ਸਾਰੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਕਰਤਾ। ਉਹਨਾਂ ਕੋਲ ਸਿਰਫ ਹੁਣ ਜਿਊਣੇ ਅਖਾੜੇ ਦੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਉੱਤਰਾਧਿਕਾਰੀ ਨੇ ਉਹ, ਤੇ ਜਿਹੜੇ ਸਿਰਫ ਅਖਾੜਿਆਂ ਦੇ ਹੀ ਉੱਤਰਾਧਿਕਾਰੀ ਨੇ, ਨਾ ਕਿ ਕਿਸੇ ਪ੍ਰਾਈਵੇਟ ਜਥੇਬੰਦੀ ਦੇ, ਨਾ ਕਿਸੇ ਰਜਿਸਟਰਡ ਜਥੇਬੰਦੀ ਦੇ। ਉਹ ਸਾਰੀਆਂ ਜਥੇਬੰਦੀਆਂ ਦਾ ਮੈਂ ਤੁਹਾਨੂੰ ਦੇਤਾ ਪ੍ਰੈਸ ਨੋਟ, ਉਹਨਾਂ ਨੇ ਆਪਣੇ ਆਪਣੇ ਪੱਧਰ ਤੇ ਸਾਨੂੰ ਭੇਜਿਆ ਤੇ ਉਹਨਾਂ ਨੇ ਵੀ ਜਿਵੇਂ ਸੰਮਤੀ ਨੇ ਉਹਨਾਂ ਨੂੰ ਫ੍ਰੀ ਕਰਤਾ, ਉਹਦੇ ਵੀ ਉਹ ਧਰਮ ਗੁਰੂ ਸਨ। ਤੇ ਕਈ ਜਿਹੜੇ ਇਹਨਾਂ ਦੇ ਚੈਰੀਟੇਬਲ ਟਰਸਟ ਦੇ ਟਰਸਟੀ ਸਾਥੀ ਨੇ, ਉਹਨਾਂ ਨਾਲ ਵੀ ਗੱਲ ਹੋਈ, ਉਹ ਵੀ ਜਿਹੜੀ ਹੈ ਜਲਦੀ ਜ਼ਿੰਮੇਵਾਰੀ ਤੋਂ ਉਹਨਾਂ ਨੂੰ ਮੁਕਤ ਕਰਨ ਜਾ ਰਹੇ ਆ। ਇਸ ਕਰਕੇ ਮੈਂ ਤੁਹਾਨੂੰ ਸਿਰਫ ਜਾਣੂ ਕਰਾਉਣਾ ਚਾਹੁੰਦਾ ਸੀ ਕਿ ਪਿਛਲੇ ਦਿਨੀਂ ਪ੍ਰੈਸ ਰਾਹੀਂ ਦੀਦੀ ਨੇ ਇੱਕ ਦੋਸ਼ ਲਾਏ ਸੀ ਮੇਰੇ ਤੇ। ਮੇਰੀ ਮਾਂ ਉਹ ਮਰਦੇ ਦਮ ਤੱਕ ਮੇਰੀ ਮਾਂ ਰਹੇਗੀ, ਕਿਉਂਕਿ ਮਾਂ ਪੁੱਤ ਦਾ ਰਿਸ਼ਤਾ ਕਦੀ ਵੀ ਵੱਖ ਨਹੀਂ ਹੋ ਸਕਦਾ। ਇਸ ਕਰਕੇ ਜਿਹੜਾ ਰਿਸ਼ਤਾ ਉਹ ਰਿਸ਼ਤਾ ਹੈ, ਪਰ ਜਦੋਂ ਦਿਮਾਗੀ ਹਾਲਤ ਠੀਕ ਨਾ ਹੋਏ, ਫਿਰ ਮਨੁੱਖ ਦੀ ਸੇਵਾ ਕਰਨੀ ਸਪੁੱਤਰਾਂ ਦਾ ਫਰਜ਼ ਬਣਦਾ ਹੈ ਤੇ ਅਸੀਂ ਉਹਨਾਂ ਨੂੰ ਜ਼ਿੰਮੇਵਾਰੀਆਂ ਮੁਕਤ ਜਿਹੜੀਆਂ ਅੱਜ ਕੀਤਾ।
ਗੱਲ ਕਰੀਏ, ਤੁਸੀਂ ਘਪਲੇਬਾਜ਼ੀ ਦੀ ਗੱਲ ਕਰਦੇ ਹੋ, ਕਿਸ ਤਰ੍ਹਾਂ ਦੀ ਘਪਲੇਬਾਜ਼ੀ ਜਿਹੜੀ ਹੋਈ ਹੈ ਜੀ?
ਮੈਂ ਤਾਂ ਅਜੇ
ਵਿਸਤਾਰ ਨਾਲ ਵੀ ਦੱਸ ਦਿਓ, ਅਗਰ ਕੰਪਲੇਂਟ ਆਈ ਹੈ ਤਾਂ ਥੋੜਾ ਵਿਸਤਾਰ ਨਾਲ ਵੀ ਦੱਸ
ਦੇਖੋ, ਮੈਂ ਤਾਂ ਘਪਲੇਬਾਜ਼ੀ ਦੀ ਗੱਲ ਨਹੀਂ ਜੀ ਅਜੇ ਕੀਤੀ, ਮੈਂ ਤਾਂ ਕਿਹਾ ਕ੍ਰਿਮੀਨਲ ਕੰਪਲੇਂਟਸ ਨੇ ਉਹਨਾਂ ਦੇ ਖਿਲਾਫ।
ਕਿਸ ਤਰ੍ਹਾਂ ਦੀਆਂ ਕੰਪਲੇਂਟਸ ਹੈਗੀਆਂ ਨੇ?
ਉਹ ਦੇਖੋ, ਆਉਣ ਵਾਲੇ ਦਿਨਾਂ ਦੇ ਵਿੱਚ ਦੁਬਾਰਾ ਫੇਰ ਆਪਾਂ ਪ੍ਰੈਸ ਕਰਾਂਗੇ ਤੇ ਤੁਹਾਡੇ ਨਾਲ ਉਹ ਵੀ ਜਿਹੜੀਆਂ ਸੁਰਖਰੂ ਕਰਾਂਗੇ, ਉਹਨਾਂ ਨੂੰ ਵੀ ਸਾਹਮਣੇ ਰੱਖਾਂਗੇ। ਤੁਸੀਂ ਜ਼ਿਆਦਾ ਮੇਰੇ ਤੋਂ ਜ਼ਿਆਦਾ ਤੁਸੀਂ ਇੰਸਪੈਕਟਰ ਕੋਤਵਾਲੀ ਤੋਂ ਪੁੱਛ ਸਕਦੇ ਹੋ, ਐਸਐਸਪੀ ਪਟਿਆਲਾ ਸਾਹਿਬ ਤੋਂ ਪੁੱਛ ਸਕਦੇ ਹੋ ਵੀ ਇਹਨਾਂ ਦੇ ਖਿਲਾਫ, ਜਿਹੜੀਆਂ ਮਾਤਾ ਜੀ ਦੇ ਖਿਲਾਫ ਕਿਵੇਂ ਦੀਆਂ ਕੰਪਲੇਂਟਸ ਨੇ ਤੇ ਉਹ ਜਨਤਕ ਕੀਤੀਆਂ ਜਾ ਸਕਦੀਆਂ ਨੇ।
ਬ੍ਰਹਮਾਨੰਦ ਗਿਰੀ ਜੀ, ਕੀ ਕਾਰਨ ਮੰਨਦੇ ਹੋ ਦੀਦੀ ਮਾਂ ਵੱਲੋਂ ਕਿਹਾ ਕਿ ਗੱਗੀ ਪੰਡਤ ਤੋਂ ਮੈਨੂੰ ਜਾਨ ਦਾ ਖਤਰਾ ਹੈ ਜੀ?
ਮੈਂ ਤਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਮੈਂ ਉਹਨਾਂ ਦਾ ਪੁੱਤ ਹਾਂ, ਉਹ ਮੇਰੀ ਮਾਂ ਨੇ। ਦੀਦੀ ਗੁਰੂ ਮਾਂ ਬਣਾਉਣ ਵਾਲਾ ਉਹਨਾਂ ਨੂੰ ਪਟਿਆਲੇ ਸ਼ਹਿਰ ਦੇ ਵਿੱਚ ਗੱਗੀ ਪੰਡਤ ਹੈ ਤੇ ਮੈਨੂੰ ਲੱਗਦਾ ਵੀ ਦੀਦੀ ਮਾਨਸਿਕ ਤੌਰ ਤੇ ਪਰੇਸ਼ਾਨ ਨੇ। ਇਹੀ ਫੈਸਲਾ ਸਾਰੀ ਸਰਬਸੰਮਤੀ ਨਾਲ ਸਾਰੇ ਭਰਾਵਾਂ ਨੇ, ਛੇਆਂ ਨੇ ਬੈਠ ਕੇ ਲਿਆ, ਜਿਨ੍ਹਾਂ ਨੇ ਉਹਨਾਂ ਨੂੰ ਬਣਾਇਆ ਸੀ, ਵੀ ਮਾਨਸਿਕ ਤੌਰ ਤੇ ਪਰੇਸ਼ਾਨ ਹੋਣ ਕਾਰਨ ਉਹਨਾਂ ਦੀ ਜ਼ਿੰਮੇਵਾਰੀ ਦਾ ਵਜਨ ਹੈ ਤੇ ਉਹਨਾਂ ਨੂੰ ਜ਼ਿੰਮੇਵਾਰੀਆਂ ਤੋਂ ਮੁਕਤ ਕਰਨਾ ਚਾਹੀਦਾ।